ਬਹੁਤ ਭਾਰੀ ਖਤਰਾ ਮੰਡਰਾ ਰਿਹਾ ਹੈ ਟਾਗੜੀ ਨਦੀ ਤੇ ਅਸੀਂ ਇਸ ਟਾਈਮ ਖੜੇ ਆਂ ਪ੍ਰਸ਼ਾਸਨ ਨੇ ਕੇਵਲ ਗੱਲਾਂ ਮਾਰੀਆਂ ਕੇਵਲ ਗੱਲਾਂ ਨਾ ਤਾਂ 8 ਕਰੋੜ ਰੁਪਏ ਕਹਿੰਦੇ ਮੀਰਾਪੁਰ ਚੋਦਾ ਆਇਆ ਨਾ ਤਾਂ ਉਹਦੀ ਸਫਾਈ ਹੋਈ ਨਾ ਬੜੀ ਨਦੀ ਦੀ ਸਫਾਈ ਹੋਈ ਅਸੀਂ ਮੈਂ ਅਸੀਂ ਟਾਗੜੀ ਤੇ ਖੜੇ ਆਂ ਇੱਥੇ ਪ੍ਰਸ਼ਾਸਨ ਵੱਲੋਂ ਵੀ ਅਲਰਟ ਕੀਤਾ ਜਾ ਰਿਹਾ ਤੇ ਵੈਦਰ ਫੋਰਕਾਸਟ ਵੀ ਦੱਸ ਰਿਹਾ ਵੀ ਪਾਣੀ ਵੱਡੇ ਪੱਧਰ ਤੇ ਆ ਸਕਦਾ ਬਹੁਤ ਵੱਡਾ ਖਰਾਬਾ ਕਰ ਸਕਦਾ ਪਰ ਇਹ ਤਾਂ ਲੋਕ ਵੀ ਜਾਣਦੇ ਨੇ ਪ੍ਰਸ਼ਾਸਨ ਦੇ ਕਰਨ ਵਾਲਾ ਜਿਹੜਾ ਕੰਮ ਸੀ ਕਿ ਇਹਨਾਂ ਬੰਨਾਂ ਦੀ ਮੁਰੰਮਤ ਕਰਨੀ ਸਾ ਮਾ ਰਹਿੰਦੇ ਆ ਜਦੋਂ ਬਾਰ ਬਾਰ ਅਲਰਟ ਆ ਰਿਆ ਸੀ ਬਾਰ ਬਾਰ ਕਿਹਾ ਜਾ ਰਿਆ ਸੀ ਵੀ ਬਹੁਤ ਵੱਡੇ ਪੱਧਰ ਤੇ ਪਾਣੀ ਆ ਸਕਦਾ ਹੈ ਲਗਾਤਾਰ ਬਰਸਾਤਾ ਹੋਣੀ ਹੈ ਪਰ ਕਿਸੇ ਤਰ੍ਹਾਂ ਬੰਨਾਂ ਦੀ ਮੁਰੰਮਤ ਨਹੀਂ ਕੀਤੀ ਗਈ ਕੋਈ ਇੱਥੇ ਜਿਹੜੇ ਇੰਤਜ਼ਾਮ ਹੋਣੇ ਚਾਹੀਦੇ ਨੇ ਪਹਿਲਾਂ ਉਹ ਵੀ ਨਹੀਂ ਕੀਤੇ ਗਏ ਉਹ ਨਾਰੇ ਨੇ ਥੱਲੇ ਉਹ ਜਿਹੜੇ ਕੁਝ ਮਜ਼ਦੂਰ ਥੱਲੇ ਭਰਨ ਲਾਇਏ ਹੋਏ ਨੇ ਤੇ ਪਰ ਮੈਂ ਸਮਝਦਾ ਵੀ ਇਹ ਇੰਤਜ਼ਾਮ ਬਹੁਤ ਪਹਿਲਾਂ ਕਰਨੇ ਚਾਹੀਦੇ ਨੇ ਜਿਹੜਾ ਪ੍ਰਸ਼ਾਸਨ ਹੜ੍ਹਾਂ ਤੋਂ ਬਾਅਦ ਇਹਨਾਂ ਬੰਨਾਂ ਦਾ ਦੌਰਾ ਕਰਦਾ ਹੈ ਹੜ੍ਹਾਂ ਤੋਂ ਬਾਅਦ ਇੱਥੇ ਆ ਕੇ ਟੈਲੀਵਿਜ਼ਨ ਦੇ ਉੱਤੇ ਸੋਸ਼ਲ ਮੀਡੀਆ ਦੇ ਉੱਤੇ ਆ ਕੇ ਨਿਕਲਦਾ ਹੈ ਜੋ ਉਹੀ ਪ੍ਰਸ਼ਾਸਨ ਸਮਾ ਰਹਿੰਦੇ ਆ ਪਹਿਲਾਂ ਨਿਕਲੇ ਇਹਨਾਂ ਬੰਨਾਂ ਦਾ ਦੌਰਾ ਡਿਪਟੀ ਕਮਿਸ਼ਨਰ ਸਾਹਿਬਾਨ ਕਰਨ ਅੱਜ ਜਿਹੜੇ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਆ ਉਹੀ ਡਿਪਟੀ ਕਮਿਸ਼ਨਰ ਪਹਿਲਾਂ ਪਟਿਆਲੇ ਸੀ ਜਦੋਂ 2023 ਦੇ ਵਿੱਚ ਅਸੀਂ ਬਾਰ-ਬਾਰ ਕਹਿੰਦੇ ਰਹੇ ਵੀ ਡੀਸੀ ਮੈਡਮ ਇਹਨਾਂ ਬੰਨਾਂ ਦਾ ਦੌਰਾ ਕਰੋ ਵੀ ਹਣ ਆ ਰਹੇ ਨੇ ਪਰ ਉਹ ਨਹੀਂ ਆਪਣੇ ਕਮਰੇ ਤੋਂ ਬਾਹਰ ਨਿਕਲੀ ਜਦੋਂ ਹੜ ਆ ਗਏ ਤਾਂ ਸੋਸ਼ਲ ਮੀਡੀਆ ਤੇ ਸ਼ਾਈ ਹੋਈ ਜਿਵੇਂ ਡੀਸੀ ਸੇਵਾ ਹੀ ਬਹੁਤ ਕਰ ਰਹੀ ਆ ਤੇ ਹੁਣ ਵੀ ਇਸ ਤਰੀਕੇ ਨਾਲ ਆ ਮੈਂ ਸਮਝਦਾ ਹਜੇ ਤੱਕ ਕੋਈ ਅਧਿਕਾਰੀ ਇੱਥੇ ਨਹੀਂ ਪਹੁੰਚਿਆ ਹੈਗਾ ਕੇਵਲ ਅਲਰਟੇ ਕਰੀ ਜਾ ਰਹੇ ਆ ਸੋਸ਼ਲ ਮੀਡੀਆ ਦੇ ਉੱਤੇ ਤੁਹ ਇੱਥੇ ਆਓ ਮੇਰੀ ਹੁਣ ਜਨਨ ਡਿਪਾਰਟਮੈਂਟ ਦੇ ਸੀਨੀਅਰ ਅਧਿਕਾਰੀ ਨਾਲ ਗੱਲ ਹੋਈ ਆ ਮੈਂ ਉਹਨੂੰ ਕਿਹਾ ਵੀ ਇੱਥੇ ਆ ਕੇ ਦੇਖੋ ਆਪ ਪ੍ਰਬੰਧ ਲੋ ਘਟੋ ਘਟ ਤੁਸੀਂ ਬਹੁਤ ਲੇਟ ਹੋ ਪਰ ਸਮਾਂ ਰਹਿੰਦੇ ਆ ਫਿਰ ਵੀ ਜੋ ਕੁਝ ਕਰ ਸਕਦੇ ਹੋ ਕਰੋ ਤੇ ਮੈਂ ਵੀ ਬੇਨਤੀ ਕਰਦਾ ਮੁੱਖ ਮੰਤਰੀ ਪੰਜਾਬ ਨੂੰ ਵੀ ਇਸ ਵਾਰੀ ਜਾਂਚ ਹੋਣੀ ਚਾਹੀਦੀ ਆ ਕਿ ਜਿਹੜੇ ਸਫਾਈਆਂ ਦੇ ਉੱਤੇ ਮੀਰਾਪੁਰ ਚੌਦ ਦੀ ਸਫਾਈ ਬੜੀ ਨਦੀ ਦੀ ਸਫਾਈ ਤੇ ਇਹ ਨਾ ਡਾਂਗਰੀ ਦੇ ਬੰਨਾਂ ਦੀ ਰਿਪੇਅਰ ਵਾਸਤੇ ਕਿੰਨਾ ਬਜਟ ਤੁਸੀਂ ਰੱਖਿਆ ਤੇ ਕਿੰਨਾ ਇੱਥੇ ਲੱਗਿਆ ਲੋਕਾਂ ਦੇ ਸਾਹਮਣੇ ਉਹ ਖਰਚਾ ਜਿਹੜਾ ਉਹ ਮਹਿਕਮੇ ਨੂੰ ਰੱਖਣਾ ਚਾਹੀਦਾ ਹੈ ਇਹ ਖੁਦ ਹੀ ਸਾਹਿਬ ਜਾਂਚ ਹੋਣੀ ਚਾਹੀਦੀ ਆ ਉਹਨਾਂ ਅਧਿਕਾਰੀਆਂ ਦੇ ਜਿਹੜੇ ਕੇਵਲ ਖਾਣਾ ਪੂਰਤੀ ਕਰਕੇ ਸਮਟ ਪਾ ਦਿੰਦੇ ਆ ਸੋ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਕਿ ਇੱਥੇ ਆ ਕੇ ਜਿਹੜਾ ਹੈਗਾ ਲੋਕਾਂ ਦੇ ਨਾਲ ਖੜੋ ਤੇ ਇੰਤਜ਼ਾਮ ਕਰੋ ਜਿਹੜਾ ਵੀ ਪੁਖਤਾ ਇੰਤਜ਼ਾਮ ਕੀਤਾ ਜਾ ਸਕਦਾ ਹੈ